ਕਰਕੇ ਆਇਆ ਰੱਬਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਧਮਕ ਬੇਸ ਵਾਲਾ ਮੁੱਖ ਮੰਤਰੀ ਤੁਹਾਨੂੰ ਯਾਦ ਹੀ ਹੋਵੇਗਾ, ਧਰਮਪ੍ਰੀਤ ਸਿੰਘ, ਜਿਸ ਨੂੰ ਕਿ ਕਿਸੇ ਸਮੇਂ ਇੰਨੀ ਜ਼ਿਆਦਾ ਹਾਈਪ ਇੱਕਦਮ ਮਿਲੀ ਕਿ ਕਈ ਗਾਣਿਆਂ ਦੇ ਵਿੱਚ ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ ਨਜ਼ਰ ਆਇਆ। ਇੱਕ ਕੰਪਨੀ ਵੱਲੋਂ, ਜੋ ਕਿ ਮਿਊਜ਼ਿਕ ਕੰਪਨੀ ਹੈ, ਉਸ ਵੱਲੋਂ ਮੁੱਖ ਮੰਤਰੀ ਨੂੰ ਬੌਂਡ ਕੀਤਾ ਗਿਆ, ਆਪਣੇ ਨਾਲ ਰੱਖਿਆ ਗਿਆ। ਉਸ ਨੂੰ ਵੱਡੇ ਵੱਡੇ ਸੁਪਨੇ ਦਿਖਾਏ ਗਏ, ਵਾਅਦੇ ਕੀਤੇ ਗਏ ਕਿ ਉਸ ਦਾ ਵਧੀਆ ਘਰ ਬਣਾਇਆ ਜਾਵੇਗਾ ਅਤੇ ਉਸ ਦੇ ਵਧੀਆ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇਗਾ। ਜਿੰਨਾ ਚਿਰ ਮੁੱਖ ਮੰਤਰੀ ਦਾ ਨਾਮ ਚੱਲਦਾ ਰਿਹਾ, ਉਨਾ ਸਮਾਂ ਚੰਗੀ ਤਰ੍ਹਾਂ ਮੁੱਖ ਮੰਤਰੀ ਦੇ ਨਾਮ ਨੂੰ ਨਿਚੋੜਿਆ ਗਿਆ ਉਸ ਕੰਪਨੀ ਵੱਲੋਂ। ਪਰ ਜਿਵੇਂ ਹੀ ਮੁੱਖ ਮੰਤਰੀ ਦਾ ਨਾਮ ਲੋਕਾਂ ਦੇ ਜ਼ਿਹਨ ਦੇ ਵਿੱਚੋਂ ਨਿਕਲਣ ਲੱਗਿਆ, ਕਿਉਂਕਿ ਸੋਸ਼ਲ ਮੀਡੀਆ 'ਤੇ ਜਿੰਨੀ ਛੇਤੀ ਬੰਦਾ ਉੱਪਰ ਜਾਂਦਾ, ਉਨੀ ਛੇਤੀ ਇੱਕਦਮ ਗਾਇਬ ਵੀ ਹੋ ਜਾਂਦਾ। ਤਾਂ ਇਸ ਕੰਪਨੀ ਵਾਲਿਆਂ ਨੇ ਬਹਾਨੇ ਦੇ ਨਾਲ ਮੁੱਖ ਮੰਤਰੀ ਨੂੰ ਘਰੇ ਭੇਜ ਦਿੱਤਾ। ਇਹ ਗੱਲ ਤਾਂ ਪਹਿਲਾਂ ਤੋਂ ਹੀ ਲੋਕ ਪਤਾ ਜਾਣ ਚੁੱਕੇ ਸਨ ਕਿ ਮੁੱਖ ਮੰਤਰੀ ਨੂੰ ਮਿਰਗੀ ਦਾ ਦੌਰਾ ਪੈਂਦਾ ਅਤੇ ਉਸ ਦੇ ਕਰਕੇ ਉਸ ਨੂੰ ਦਿਮਾਗੀ ਪ੍ਰੋਬਲਮ ਵੀ ਰਹਿੰਦੀ ਹੈ। ਪਰ ਜਦੋਂ ਇਹ ਕੰਪਨੀ ਵਾਲੇ ਉਸ ਨੂੰ ਵਾਪਸ ਘਰ ਛੱਡ ਗਏ ਤਾਂ ਆਂਢੀ ਗੁਆਂਢੀਆਂ ਦੇ ਨਾਲ ਇਸ ਦਾ ਝਗੜਾ ਇਸੇ ਇਸ ਦੀ ਬਿਮਾਰੀ ਕਰਕੇ ਰਹਿਣ ਲੱਗਿਆ, ਕਿਉਂਕਿ ਸ਼ਾਇਦ ਇਸ ਦੇ ਗੁਆਂਢੀ ਨਹੀਂ ਸਮਝੇ ਸਨ ਕਿ ਮੁੱਖ ਮੰਤਰੀ ਦਿਮਾਗੀ ਤੌਰ 'ਤੇ ਬਿਮਾਰ ਹੈ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹ ਮਾਮਲਾ ਇੰਨਾ ਵੱਧ ਗਿਆ ਕਿ ਪਿਛਲੇ ਦਿਨੀ ਪਿੰਡ ਵਾਸੀਆਂ ਵੱਲੋਂ ਜਦੋਂ ਇਸ ਦੀ ਕੁੱਟਮਾਰ ਕੀਤੀ ਗਈ, ਇਸ 'ਤੇ ਪਰਚਾ ਵੀ ਦਰਜ ਹੋਇਆ। ਪੁਲਿਸ ਵਾਲੇ ਨੇ ਇਸ ਨੂੰ ਪਿੰਡ ਦੇ ਚੌਂਕ ਦੇ ਵਿੱਚ ਫੜ ਕੇ ਵਾਲਾਂ ਤੋਂ ਘੜੀਸਿਆ, ਉਹ ਵੀਡੀਓ ਵੀ ਤੁਸੀਂ ਸਾਰਿਆਂ ਨੇ ਦੇਖੀ। ਅਤੇ ਉਸ ਤੋਂ ਬਾਅਦ ਉਹਨਾਂ ਪੁਲਿਸ ਵਾਲਿਆਂ ਵੱਲੋਂ ਮਾਫੀ ਵੀ ਮੰਗੀ ਗਈ। ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਦੇ ਚਰਚਾ ਦੇ ਵਿੱਚ ਆਉਣ ਦਾ ਕਾਰਨ ਉਹ ਵੀਡੀਓ ਬਣੀ। ਪਰ ਹੁਣ ਮੁੱਖ ਮੰਤਰੀ ਕਾਫੀ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਦਿਮਾਗੀ ਪਰੇਸ਼ਾਨ ਅਤੇ ਬਿਮਾਰ ਹੋ ਚੁੱਕਿਆ ਅਤੇ ਪਿਛਲੇ ਦਿਨ ਇੱਕ ਵਾਰ ਫਿਰ ਤੋਂ ਉਹਦੇ ਪਰਿਵਾਰ ਨੇ ਦੱਸਿਆ ਸੀ ਕਿ ਮੁੱਖ ਮੰਤਰੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਾਖਲ ਕਰਵਾਇਆ ਗਿਆ, ਕਿਉਂਕਿ ਉਹ ਪਾਗਲਾਂ ਵਾਲੀਆਂ ਹਰਕਤਾਂ ਕਰ ਰਿਹਾ, ਉਹਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ। ਪਰ ਪਰਿਵਾਰ ਵੱਲੋਂ ਗਰੀਬੀ ਦੇ ਚੱਲਦਿਆਂ ਉਸ ਦਾ ਚੰਗੇ ਤਰੀਕੇ ਨਾਲ ਇਲਾਜ ਨਹੀਂ ਕਰਵਾਇਆ ਜਾ ਸਕਿਆ ਅਤੇ ਹੁਣ ਮੁੱਖ ਮੰਤਰੀ ਨੂੰ ਲੈ ਕੇ Manukhta Di Sewa ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ ਵਿਖੇ ਪਹੁੰਚੇ ਨੇ। ਆਓ ਦੇਖੋ ਮੌਕੇ ਦੇ ਹਾਲਾਤ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਦੇਖਦੇ ਰਹਿਣਾ ਜੀ।
ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੱਚੇ ਪਾਤਸ਼ਾਹ ਕਿਰਪਾ ਕਰੇ ਮੇਰੇ ਛੋਟੇ ਭਰਾ ਨੂੰ।
ਹਾਂਜੀ।
ਧਰਮਪ੍ਰੀਤ, ਤੇਰਾ ਤਾਂ ਕਿੰਨਾ ਨਾਂ ਸੀ ਯਾਰ, ਦੁਨੀਆ ਜਾਣਦੀ ਹੈ ਤੈਨੂੰ, ਹਨਾ?
ਹਾਂਜੀ ਹਾਂਜੀ।
ਤੂੰ ਤਾਂ ਉਹਦੇ ਚ ਆਉਂਦਾ ਰਿਹਾ, YouTube ਤੇ ਮੈਂ ਦੇਖਦਾ ਸੀ ਤੈਨੂੰ, Facebook ਤੇ।
ਹਾਂ, ਹਾਂਜੀ ਹਾਂਜੀ।
ਤੂੰ ਦੁਬਾਰਾ ਉੱਠ ਕੇ ਖੜਾ ਹੋਣਾ।
ਹਾਂਜੀ ਹਾਂਜੀ।
ਠੀਕ ਆ, ਆਪਾਂ ਦੁਬਾਰਾ ਫੇਰ ਉਵੇਂ ਹੀ ਸਾਰਾ ਕੁਝ ਕਰਨਾ, ਤੂੰ ਫਿਕਰ ਨਹੀਂ ਕਰਨਾ ਜਮਾ।
ਹਾਂਜੀ ਹਾਂਜੀ
ਦਾਤਾ ਮਿਹਰ ਕਰੂਗਾ, ਤੂੰ ਦੇਖੀ ਚੱਲੀ, ਦੁਨੀਆ
ਗੁੱਡੀਆਂ ਹੱਥ ਲਾ,
ਹਾਂਜੀ।
ਤੈਨੂੰ ਦੁਬਾਰਾ ਦੇਖੂਗੀ, ਤੈਨੂੰ ਸੁਣੂਗੀ। ਠੀਕ ਆ? ਨਹੀਂ ਨਹੀਂ ਪੈਰੀਆਂ ਤੇ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਨੇ ਕਰਨਾ।
ਗੁੱਡੀਆਂ ਹੱਥ ਲਾ ਆ ਤੋਂ ਆਈ ਸਭ ਇਹ ਕਰਨਾ
ਤੂੰ ਪੁੱਤ ਦੁਬਾਰਾ
ਇਹਨਾਂ ਨਾ ਮੈਂ ਤੁਹਾਡੇ ਪਾਸ ਲਈ ਕਿਹਾ ਤਾਂ ਹਾਂ ਮੈਨੂੰ ਖੜਨਾ ਉੱਥੇ ਫੇਰ।
ਸਭ ਕੁਝ ਮਹਾਰਾਜ ਕਰਨਗੇ, ਹਨਾ, ਉਸ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਪੁੱਤ।
ਹਾਂਜੀ।
ਤੇ ਪਰ ਤਕੜਾ ਹੋ, ਟੈਨਸ਼ਨ ਨਹੀਂ ਲੈਣੀ, ਤੇਰਾ ਭਰਾ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ, ਠੀਕ ਆ? ਸਾਨੂੰ ਤੇਰੇ ਨਾਲ ਇਹੀ ਹਮਦਰਦੀ ਹੈ ਵੀ ਤੂੰ ਸਾਡਾ ਭਰਾ ਵਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਕਿਸੇ ਚੀਜ਼ ਦੀ ਲੋੜ ਨਹੀਂ। ਤੇਰੇ ਨਾਲ ਲੋਕਾਂ ਨੇ ਲਾਲਚ ਨੂੰ ਵਰਤਿਆ, ਤੈਨੂੰ ਵਰਤ ਕੇ ਛੱਡਿਆ। ਸਾਡੇ ਕੋਲੇ ਇੱਥੇ ਜੇ ਤੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਭੇਜਿਆ ਤਾਂ ਸਾਡੀ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੀ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ, ਦੁਬਾਰਾ ਉੱਠ ਕੇ ਖੜਾ ਹੋ, ਠੀਕ ਆ? ਕਿ ਮਾਂ ਪਿਓ ਦਾ ਤੇਰੇ ਤੋਂ ਬਿਨਾਂ ਕੌਣ ਸਹਾਰਾ ਵਾ?
ਹਾਂਜੀ, ਨਹੀਂ ਨਹੀਂ, ਕੋਈ ਨਹੀਂ।
ਹੈ ਕੋਈ ਨਹੀਂ ਨਾ, ਤੂੰ ਹੀ ਸਾਂਭਣਾ ਨਾ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਕੌਣ ਆ? ਇਹ ਕੌਣ ਆ?
ਹਾਂਜੀ, ਇਹ ਮੰਮੀ ਹੈ।
ਮੰਮੀ ਨੂੰ ਉੱਠ ਖੜੀ ਹੋ ਭੈਣ, ਤੂੰ ਫਿਕਰ ਨਾ ਕਰ, ਰੋਣਾ ਨਹੀਂ ਹੁਣ, ਅਸੀਂ ਤੇਰੇ ਭਰਾ ਵਾਂ, ਇਹ ਸਾਡਾ ਭਾਣਜਾ ਵਾ ਕਹਿ ਲਾ ਚਾਹੇ, ਠੀਕ ਆ? ਫਿਕਰ ਨਹੀਂ ਕਰਨਾ ਜਮਾ, ਨਾ ਨਾ ਰੋਣਾ ਨਹੀਂ ਮੇਰੀ ਭੈਣ ਨੇ। ਬਾਬਾ ਜੀ ਮਿਹਰ ਕਰਨਗੇ ਸੱਚੇ ਪਾਤਸ਼ਾਹ ਨੇ। ਕਈ ਵਾਰੀ ਸੂਲੀ ਵੀ ਸੂਲ ਬਣ ਜਾਂਦੀ ਹੈ। ਜਿਹੜੀ ਇਹਦੀ ਤਕਲੀਫ ਸੀ ਨਾ, ਦੁੱਖ ਸੀਗਾ ਜਿਹੜਾ, ਉਹ ਮਹਾਰਾਜ ਨੇ ਜਿਹੜਾ ਦਿੱਤਾ, ਕੋਈ ਗੱਲ ਨਹੀਂ, ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੂੰ ਛੋਟੇ ਦੁੱਖ ਨਾਲ ਸਾਰ ਲਿਆ ਬਾਬੇ ਨੇ, ਹਨਾ? ਤੇ ਫਿਕਰ ਨਾ ਕਰੋ, ਇਹਨੇ ਠੀਕ ਹੋ ਜਾਣਾ ਜਮਾ। ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ। ਜੇ ਤੂੰ ਹਿੰਮਤ ਹਾਰੇਂਗਾ ਨਾ, ਫੇਰ ਪੁੱਤ ਕੁਛ ਹੱਲ ਨਹੀਂ ਹੋਣਾ, ਹੌਸਲਾ ਰੱਖਣਾ ਬਸ। ਮੇਰੀ ਬੇਨਤੀ ਹੈ ਜੀ, ਪਹਿਲਾਂ ਤਾਂ ਫਤਿਹ ਬੁਲਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਇਹ ਦੀਨਾ ਦੀਨੇਵਾਲ ਪਿੰਡ ਤੋਂ ਧਰਮਜੀਤ, ਧਰਮਜੀਤ ਆ ਪੁੱਤ, ਧਰਮਪ੍ਰੀਤ ਸਿੰਘ, ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ।
ਦੀਨੇਵਾਲ। ਧਰਮਪ੍ਰੀਤ।
ਪੰਜਾਬੀ ਭਾਸ਼ਾ ਜਿੱਥੇ ਜਿੱਥੇ ਵੀ ਹੈਗੀ ਆ, ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਉੱਥੇ ਤੱਕਰ ਇਹਨੂੰ ਲੋਕ ਜਾਣਦੇ ਸੀ। ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ, ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ, ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ। ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ। ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ, ਚੰਗੇ ਲਈ ਕੀਤਾ ਹੋਊ, ਪਰ ਗਲਤ ਹੋ ਗਿਆ ਲੈ ਲਈਏ। ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ, ਇਹ ਧਰਮਪ੍ਰੀਤ ਸਿੰਘ ਦੀ ਹਾਲਤ ਇਹ ਆ, ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ ਘਰੇ। ਕਾਰਨ ਕੀ ਆ? ਕਾਰਨ ਇਹ ਆ ਵੀ ਇਹ ਸਿੱਧਾ ਸਾਦਾ ਬੰਦਾ ਸੀ, ਇਹਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ, ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ। ਅੱਜ ਉਹਨੂੰ ਵੀ ਢਾਉਣ ਨੂੰ ਫਿਰਦਾ ਵੀ ਮੈਂ ਉਹ ਢਾਹ ਦੇਣੀ ਆ। ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇੱਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਂ-ਬਾਪ ਲਈ ਇਹ ਕਰੂੰ, ਮੈਂ ਘਰ ਬਣਾਊਂ, ਜਾਂ ਉਹ ਸਾਰੀਆਂ ਇੱਛਾਵਾਂ ਇਹਦੀਆਂ ਮਿੱਟੀ ਹੋ ਗਈਆਂ। ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ। ਉਹਨਾਂ ਦਾ ਜਵਾਈ ਆ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ, ਵੀਡੀਓ ਭੇਜੀ, ਰੱਸੀਆਂ ਨਾਲ ਬੰਨ੍ਹ ਕੇ ਮੰਜੇ ਤੇ ਪਾਈ ਬੈਠਾ ਸੀ। ਕਹਿੰਦਾ ਬਾਈ ਮੰਮੀ ਨੂੰ ਮਾਰਦਾ, ਡੈਡੀ ਨੂੰ ਮਾਰਦਾ, ਲੋਕਾਂ ਦੇ ਮਾਰਦਾ, ਲੋਕ ਇਹਦੇ ਮਾਰਦੇ ਆ, ਵੀ ਜਾਂ ਤਾਂ ਇਹ ਮਰ ਜੂ ਜਾਂ ਇਹ ਕਿਸੇ ਨੂੰ ਮਾਰ ਦੂਗਾ, ਵੀ ਬੇਨਤੀ ਆ ਕੋਈ ਹੱਲ ਕਰੋ। ਅਸੀਂ ਵੀਰ ਉਹਨਾਂ ਨੂੰ ਜਦੋਂ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ। ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ, ਜੌਬ ਛੱਡ ਕੇ ਆਇਆ, ਵੀ ਜਿੰਨੇ ਪੈਸੇ ਸੀ ਅਸੀਂ ਪੰਦਰਾਂ ਸੋਲਾਂ ਦਿਨ ਇਹਨੂੰ ਹਸਪਤਾਲ 'ਚ ਦਾਖਲ ਰੱਖਿਆ, ਉਹ ਵੀ ਸਾਰੇ ਲੱਗ ਗਏ ਆ, ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ। ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲਾ, ਸਾਡੀ ਗੱਲ ਕਰਾ ਦੇ, ਅਸੀਂ ਕਿਰਾਇਆ ਇੱਥੇ ਆਇਆਂ ਨੂੰ ਦੇ ਦਾਂਗੇ, ਤੁਸੀਂ ਗੱਡੀ ਕਰਾ ਲਿਆਓ। ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ, ਉਹ ਵੀ ਬਰਾਤ ਗਈ ਹੋਈ ਸੀ, ਗੱਡੀ ਨਹੀਂ ਮਿਲੀ। ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ, ਵੀਰ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ, ਹਜੇ ਪਹਿਲਾ ਹੀ ਗੇੜਾ। ਇਹ ਵੀ ਚੰਗੀ ਗੱਲ ਆ, ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋੜਵੰਦ ਨੂੰ ਇੱਥੇ ਤੱਕ ਲੈ ਕੇ ਆਇਆ। ਤੇ ਵੀਰ ਦਾ ਜਿਹੜਾ ਕਿਰਾਇਆ ਭਾੜਾ ਉਹ ਅਸੀਂ ਦੇਵਾਂਗੇ। ਪਰ ਗੱਲ ਇੱਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ 'ਚ ਚਲਿਆ ਗਿਆ ਜਿੱਥੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ, ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ? ਡਿਪਰੈਸ਼ਨ। ਇਹਨੂੰ ਮਿਲਿਆ ਕੀ ਆ? ਰੱਸੇ ਬੰਨੇ ਹੋਏ ਜਿਹੜੇ ਲੱਤਾਂ ਨੂੰ, ਬਾਹਾਂ ਨੂੰ ਇਹਦੀਆਂ ਨੂੰ। ਮਾਂ ਪਿਓ ਹੱਥ ਜੋੜੀ ਖੜੇ ਆ, ਉਹਨਾਂ ਕੋਲੇ ਕੀ ਪੱਲੇ ਪਿਆ? ਇਦੋਂ ਤਾਂ ਇਹਨਾਂ ਦਾ ਪੁੱਤ ਪਲੱਸ ਟੂ ਕਰਕੇ ਹਟਿਆ ਸੀ, ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ। ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਇਹ ਜਿਹੜਾ ਉਹਨਾਂ ਉਹ ਕਹਿੰਦੇ ਅਸੀਂ ਬਣਾ ਕੇ ਦਿੱਤਾ, ਕੰਪਨੀ ਵਾਲੇ ਕਹਿੰਦੇ ਜਿਹੜਾ। ਕਿਉਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ।
ਨਹੀਂ ਨਹੀਂ, ਉਹ ਵੇਚ ਦੇਣਾ ਥਾਂ।
ਵੇਚ ਦੇਣਾ?
ਹਾਂਜੀ।
ਕਿਉਂ ਪੁੱਤ?
ਨਹੀਂ ਨਹੀਂ, ਉਹ ਵੇਚ ਦੇਣਾ ਥਾਂ, ਉੱਥੇ ਨਾ ਪਿੰਡ ਕੰਬੜਾ ਹੈ।
ਅੱਛਾ, ਕੀ ਆ?
ਹਾਂਜੀ, ਉੱਥੇ ਸ਼ੈਤਾਨੀਆਂ ਬੜੀਆਂ ਕਰਦੇ ਮੇਰੇ ਨਾਲ।
ਕੀ ਕਰਦੇ ਆ ਪੁੱਤ?
ਹਾਂਜੀ ਹਾਂਜੀ, ਮੈਨੂੰ ਸ਼ਦਾਈ ਸਮਝਦੇ ਆ।
ਅੱਛਾ, ਪਿੰਡ ਦੇ ਲੋਕ?
ਹਾਂਜੀ। ਹਾਂ, ਮੇਰੇ ਉੱਤੇ ਚਾਰ ਚਾਰ ਜਾਣੇ ਇਕੱਠੇ ਹੋ ਕੇ ਪੈਂਦੇ ਆ ਇਕੱਲੇ ਦੇ ਉੱਤੇ।
ਅੱਛਾ, ਮਾਰਦੇ ਤੈਨੂੰ?
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਤੂੰ ਉਹਨਾਂ ਨਾਲ ਕੁਝ ਵਿਗਾੜਿਆ?
ਹਾਂਜੀ, ਨਹੀਂ ਵਿਗਾੜਿਆ ਤਾਂ ਨਹੀਂ ਉਹਨਾਂ ਦਾ ਕੁਝ।
ਫਿਰ?
ਉਹ ਛੇੜਖਾਨੀ ਕਰ ਲੈਂਦੇ ਜਾਂਦੇ ਨੂੰ ਤੇ ਮੈਨੂੰ ਗੁੱਸਾ ਆਉਂਦਾ ਵਾ, ਮੁੜ ਕੇ ਮੈਂ ਵੀ ਹਥਿਆਰ ਲੈ ਕੇ ਜਾਂਦਾ ਵਾ।
ਹੂੰ ਹੂੰ ਫਿਰ ਲੜਾਈ ਹੋ ਜਾਂਦੀ ਹੈ, ਫਿਰ ਮਾਰਦੇ ਤੈਨੂੰ, ਕੁੱਟਦੇ ਆ।
ਹਾਂਜੀ। ਹਾਂਜੀ। ਹਾਂਜੀ।
ਧਰਮਪ੍ਰੀਤ, ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ, ਕੰਪਨੀ ਵਾਲਿਆਂ ਨੇ ਤੈਨੂੰ ਕਿੰਨਾ ਕੁ ਪੈਸਾ ਦਿੱਤਾ ਪੁੱਤ?
ਹਾਂਜੀ, ਨਹੀਂ ਪੈਸਾ ਤੇ ਚਲੋ ਦਿੱਤਾ ਉਹਨਾਂ, ਚਾਰ ਤਿੰਨ ਸਾਲ ਘਰੇ ਰੱਖਿਆ ਉਹਨਾਂ ਮੈਨੂੰ।
ਹੂੰ
ਆਪਣੇ ਕੋਲ ਘਰੇ ਰੱਖਿਆ, ਘਰੇ ਰੱਖਿਆ ਹੈ ਆਪਣੇ, ਉਹਨਾਂ ਨੇ ਰੋਟੀ ਪਾਣੀ ਖਵਾਇਆ, ਚਾਹ ਪਾਣੀ ਘਰਦਿਆਂ ਕੋ ਖਵਾਇਆ। ਤੇ ਮੁੜ ਕੇ ਤਿੰਨ ਸਾਲ ਤੋਂ ਬਾਅਦ ਉਹਨਾਂ ਦੋ ਹਜ਼ਾਰ ਉੱਨੀ, ਚੌਵੀ, ਬਾਈ, ਇੱਕੀ ਤੇ ਤੇਈ ਦੇ ਵਿੱਚ ਛੱਡਤਾ ਇਹ। ਹਾਂਜੀ, ਤੇਈ ਦੇ ਵਿੱਚ ਛੱਡਿਆ ਸੀ ਉਹਨਾਂ ਨੇ ਮੈਨੂੰ। ਆਂਦੇ ਜਾ ਤੂੰ ਘਰ ਨੂੰ, ਆਂਦੇ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਂਗੇ, ਬਾਅਦ ਚ ਫੋਨ ਹੀ ਨਹੀਂ ਚੁੱਕਿਆ ਉਹਨਾਂ।
ਠੀਕ ਆ ਪੁੱਤ। ਹੂੰ ਹੂੰ ਤੇ ਘਰ-ਬਾਰ ਕਿਹਨੇ ਪਾ ਕੇ ਦਿੱਤਾ ਤੇਰਾ?
ਘਰ ਬਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਨਿਆਂ ਵਾਲਾ, ਫਿਰ ਪੰਚਾਇਤ ਨੇ ਫੱਟਿਆਂ ਵਾਲੇ ਦੋ ਲੈਂਟਰ ਕਰਤੇ, ਬਾਹਰੋਂ ਪਲਸਤਰ ਕਰਤੇ। ਘਰਦਿਆਂ ਦੇ ਅੰਦਰੋਂ ਪਲਸਤਰ ਕਰਾਵਾਂਗੇ, ਅਗਲੀ ਦੀਵਾਲੀ ਤੇ ਕਰਾਵਾਂਗੇ, ਅਗਲੀ ਤੇ ਕਰਾਵਾਂਗੇ। ਦੀਵਾਲੀਆਂ ਦਸ ਪੰਦਰਾਂ ਲੰਘ ਗਈਆਂ, ਅੰਦਰੋਂ ਪਲਸਤਰ ਨਹੀਂ ਹੋਏ। ਫਿਰ ਉਹਨਾਂ ਜਿਹੜੇ ਦੋ ਕਮਰੇ ਸੀ ਪਲਸਤਰ ਹੋਏ ਸੀ ਪ- ਪੰਚਾਇਤ ਵਾਲੇ, ਉਹਨਾਂ ਗਾੜੀ ਬਰਾਂਡਾ ਪਾਤਾ ਤੇ ਗਾੜੀ ਰਸੋਈ ਬਣਾਤੀ ਵਿੱਚ ਨਿੱਕੀ ਜਿਹੀ, ਤੇ ਇੱਕ ਬਾਥਰੂਮ ਬਣਾ ਤੇ ਬਾਹਰ। ਬਸ ਅਜੇ ਪਲਸਤਰ ਕਰਕੇ ਖੜੇ ਕਰਤੇ ਆ, ਬੂਹੇ ਬਾਰੀਆਂ ਲਾਉਣ ਵਾਲੀਆਂ ਅਜੇ, ਅਜੇ ਫਰਸ਼ਾਂ ਪੈਣ ਵਾਲੀਆਂ।
ਗੁਰੂ ਦਾ ਸਿੱਖ ਸੀ, ਅੰਮ੍ਰਿਤ ਛਕਿਆ ਹੋਇਆ ਤੇਰਾ ਹਨਾ?
ਹਾਂਜੀ, ਅੰਮ੍ਰਿਤ ਛਕਿਆ ਹੈ ਮੇਰਾ, ਪਿੰਡ ਵਾਲਿਆਂ ਨੇ ਲਵਾਤਾ ਹੈ ਨਾ ਗਾਤਰਾ।
ਹਾਂ।
ਹਾਂਜੀ ਹਾਂਜੀ।
ਤੇ ਅੱਜ ਇੰਨੀ ਜਾਣੀ ਕਿ ਬੁੱਧੀ ਭ੍ਰਸ਼ਟ ਹੋਈ ਪਈ ਐ ਇਸ ਟਾਈਮ ਵੀ ਆਪਣੀ ਸੋਝੀ ਵੀ ਗਵਾਈ ਬੈਠਾ ਵੀਰਾ। ਇਹ ਤਾਂ ਰਾਤ ਵੀਰੇ ਨੂੰ ਇੱਕ ਵਜੇ ਲੈ ਕੇ ਆਏ ਆ ਇੱਥੇ, ਆਏ ਨੂੰ ਦਵਾਈ ਦੁਵੀ ਦਿੱਤੀ, ਥੋੜਾ ਹੁਣ ਰਿਲੈਕਸ ਆ, ਸੈੱਟ ਆ ਹਜੇ ਤੇ, ਨਹੀਂ ਤਾਂ ਘਰੇ ਬੰਨਿਆ ਹੋਇਆ ਸੀ ਮੰਜਿਆਂ ਦੇ ਨਾਲ। ਤੇ ਅੱਜ ਸਾਡਾ ਇੱਕ ਸੁਨੇਹਾ ਜ਼ਰੂਰ ਸੁਣਿਓ ਸਾਰੇ ਭੈਣ ਭਰਾ। ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਹੁਤ ਨਵੇਂ-ਨਵੇਂ ਮੁੰਡੇ ਕੁੜੀਆਂ ਬਲੌਗਰ ਬਣ ਰਹੇ ਨੇ, ਜਾਂ ਸੋਸ਼ਲ ਮੀਡੀਆ ਤੇ ਕੋਈ ਆਪਣੀਆਂ ਗੱਲਾਂ ਦੱਸਦੇ ਨੇ, ਕਿਸੇ 'ਚ ਕੋਈ ਗਾਉਣਾ, ਕਿਸੇ 'ਚ ਕੋਈ ਕਲਾ ਵਾ, ਤੇ ਕਈ ਇਹੋ ਜਿਹੀਆਂ ਕੋਈ ਸਿੱਧੀਆਂ ਪਿਆਰੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਵੀ ਲੋਕ ਬਹੁਤ ਹਾਈਪ ਦਿੰਦੇ ਨੇ, ਉਹਨਾਂ ਨੂੰ ਵੀ ਲੋਕ ਬਹੁਤ ਸ਼ੇਅਰ ਕਰਦੇ ਨੇ। ਆਪਾਂ ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਕੋਈ ਇਹੋ ਜਿਹੀ ਗੱਲ ਕਰਦੇ ਆ, ਅਸੀਂ ਕਮੈਂਟਾਂ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਲਿਖ ਦਿੰਦੇ ਆ, ਇਹੋ ਜਿਹੇ ਆਪਣੇ ਅੰਦਰਲੇ ਕੋਈ ਜਿਹੜੀ ਜ਼ਹਿਰ ਸਾਡੇ ਭਰੀ ਪਈ ਹੁੰਦੀ ਆ ਉਹ ਸਾਹਮਣੇ ਵਾਲੇ ਦੇ ਉੱਪਰ ਢੇਰੀ ਕਰ ਦਿੰਦੇ ਆ। ਪਰ ਉਸ ਜ਼ਹਿਰ ਦਾ ਉਹ ਤੁਹਾਡੇ ਕਹੇ ਹੋਏ ਕੀਤੀਆਂ ਹੋਈਆਂ ਗੱਲਾਂ, ਕੀਤੇ ਹੋਏ ਮਜ਼ਾਕ ਬੰਦੇ ਦੀ ਜ਼ਿੰਦਗੀ 'ਚ ਕਿੱਦਾਂ ਜ਼ਹਿਰ ਘੋਲਦੇ ਆ, ਉਹ ਤੁਹਾਡੇ ਸਾਹਮਣੇ ਖੜਾ ਮਹਿੰਦਰ ਧਰਮਪ੍ਰੀਤ ਸਿੰਘ। ਧਰਮਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਹਾਲਾਤ ਬਣੇ, ਸੋਸ਼ਲ ਮੀਡੀਆ ਤੇ ਇਹ ਬੱਚਾ ਵੀ ਹੱਸਦਿਆਂ ਖੇਡਦਿਆਂ ਮਜ਼ਾਕ ਕਰਦਿਆਂ ਹੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ। ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ, ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ। ਨਹੀਂ ਤਾਂ ਜੇ ਆਪਦੇ ਨਾਂ ਤੇ ਇੱਕ ਪੇਜ ਚਲਾਈ ਜਾਂਦਾ ਕੱਲਾ, ਤਾਂ ਵੀ ਇਹ ਆਪਦੀ ਸੋਹਣੀ ਰੋਟੀ ਕਮਾਉਂਦਾ। ਪਰ ਇਹਨੂੰ ਵੱਡੇ ਮਗਰਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ, ਉਹ ਲੈ ਗਏ ਆਪਦੇ ਨਾਲ ਚੱਕ ਕੇ ਉੱਥੇ ਰੱਖਿਆ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਉਹਨਾਂ ਦੀ ਭਾਵਨਾ ਗਲਤ ਸੀ, ਉਸ ਟਾਈਮ ਸ਼ਾਇਦ ਉਹਨਾਂ ਦੀ ਭਾਵਨਾ ਸਹੀ ਰਹੀ ਹੋਣੀ ਆ, ਪਰ ਅੱਜ ਜਿਹੜੇ ਇਹਦੇ ਹਾਲਾਤ ਆ, ਚਾਹੇ ਉਹ ਡਿਪਰੈਸ਼ਨ ਜਾਣ ਕਰਕੇ ਹੋ ਗਏ, ਚਾਹੇ ਉਹਨਾਂ ਕਰਕੇ ਹੋ ਗਏ, ਅੱਜ ਇਹਨੂੰ ਲੋੜ ਆ ਸਪੋਰਟ ਦੀ।